ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ, ਉਹਨਾਂ ਵੱਲੋਂ ਅੱਜ ਨੋਮੀਨੇਸ਼ਨ ਫਾਈਲ ਕੀਤੀ ਜਾਣੀ ਹੈ। ਇਸ ਵੇਲੇ ਅਸੀਂ ਨਾਵਲਟੀ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਭਾਜਪਾ ਦੇ ਵਰਕਰ, ਭਾਜਪਾ ਸਮਰਥਕ, ਸੀਨੀਅਰ ਲੀਡਰ ਇੱਥੇ ਪਹੁੰਚੇ ਹੋਏ ਨੇ ਤੇ ਅੱਜ ਖਾਸ ਤੌਰ ਤੇ ਅੰਮ੍ਰਿਤਸਰ ਦੀ ਧਰਤੀ ਤੇ ਨੋਮੀਨੇਸ਼ਨ ਜਿਹੜੇ ਫਾਈਲ ਕਰਨੇ ਆ ਤਰਨਜੀਤ ਸੰਧੂ ਦੇ ਹੱਕ ਦੇ ਵਿੱਚ, ਉਸ ਮੌਕੇ ਖਾਸ ਤੌਰ ਤੇ ਵਿਦੇਸ਼ ਮੰਤਰੀ ਡਾਕਟਰ ਐਸ ਜੇ ਜੈਸ਼ੰਕਰ ਵੀ ਪਹੁੰਚਣਗੇ ਔਰ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਕੈਪਟਨ ਅਮਰਿੰਦਰ ਸਿੰਘ ਵੀ ਪਹੁੰਚਣਗੇ। ਬਾਕੀ ਜੋ ਦੇਖ ਸਕਦੇ ਹਾਂ ਕਿ ਭਾਜਪਾ ਦੀ ਲੀਡਰਸ਼ਿਪ ਜਿਹੜੀ ਹੈ ਉਹ ਪਹੁੰਚਣੀ ਸ਼ੁਰੂ ਹੋਈ ਹੈ। ਸੋ ਕੁਝ ਸਮੇਂ 'ਚ ਰੋਡ ਸ਼ੋਅ ਕਰਦਿਆਂ ਅੱਜ ਨੋਮੀਨੇਸ਼ਨ ਫਾਈਲ ਕੀਤੀ ਜਾਏਗੀ। ਸੀਨੀਅਰ ਲੀਡਰ ਅਸ਼ਵਨੀ ਸੇਖੜੀ ਸਾਡੇ ਨਾਲ ਮੌਜੂਦ ਨੇ। ਸੇਖੜੀ ਸਾਹਿਬ, ਅੱਜ ਵੱਡਾ ਇਕੱਠ ਹੈ ਔਰ ਨੋਮੀਨੇਸ਼ਨ ਫਾਈਲ ਕੀਤੀ ਜਾਣੀ ਹੈ, ਸੋ ਕੀ ਤਿਆਰੀਆਂ ਨੇ ਔਰ ਲੋਕਾਂ ਨੂੰ ਕੀ ਅਪੀਲ ਹੈ ਕਿ ਇਸ ਵੇਲੇ ਵੋਟਾਂ ਕਿਵੇਂ ਵੇਖ ਕੇ ਪਾਈ ਜਾਣ?
ਦੇਖੋ, ਉਤਸ਼ਾਹ ਬੜਾ ਹੈ। ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਵਾਸਤੇ, ਨਰਿੰਦਰ ਭਾਈ ਮੋਦੀ ਜੀ ਨੂੰ ਜਿਤਾਉਣ ਵਾਸਤੇ ਸਭ ਲੋਕ ਇਕੱਠੇ ਹੋ ਗਏ। ਔਰ ਅੱਜ ਅੰਮ੍ਰਿਤਸਰ ਦੀ ਔਰ ਪੰਜਾਬ ਦੀ ਖੁਸ਼ਕਿਸਮਤੀ ਹੈ ਕਿ ਸਾਡੇ ਪੰਜਾਬੀਆਂ ਚੋਂ ਉਹ ਸਮੁੰਦਰੀ ਪਰਿਵਾਰ, ਜਿਹਨੂੰ ਜਿਹੜਾ ਸਮਝ ਲਓ ਕਿ ਸਭ ਤੋਂ ਮਾਣਯੋਗ, ਸਤਿਕਾਰਯੋਗ ਹੈ, ਕੁਰਬਾਨੀਆਂ ਦੇਖੋ, ਅੱਜ ਉਸ ਪਰਿਵਾਰ ਦਾ ਸਭ ਤੋਂ ਇਮਾਨਦਾਰ ਔਰ ਅਪਰਾਈਟ ਬੰਦਾ ਹੈ, ਪੜ੍ਹਿਆ ਲਿਖਿਆ ਬੰਦਾ ਜਿਹੜਾ ਹੈ, ਮਿਸਟਰ ਸੰਧੂ ਸਾਡੇ ਕੋਲ ਆਏ ਨੇ। ਮੋਦੀ ਜੀ ਨੇ ਚੁਣ ਕੇ ਭੇਜਿਆ ਉਹਨਾਂ ਨੂੰ, ਸਾਡਾ ਕੈਂਡੀਡੇਟ ਬਣਾਇਆ। ਔਰ ਮੈਂ ਕਹਿ ਰਿਹਾ ਕਿ ਅਸੀਂ ਅੰਮ੍ਰਿਤਸਰ ਵਾਲੇ ਸਾਰੇ ਇਕੱਠੇ ਹੋ ਜਾਈਏ, ਅਭੀ ਨਹੀਂ ਤਾਂ ਕਭੀ ਨਹੀਂ, ਕਿਉਂਕਿ ਅੱਜ ਅਸੀਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਔਰ ਜਿਸ ਤਰ੍ਹਾਂ ਉਹਨਾਂ ਦੇ ਸੰਬੰਧ ਨੇ ਮੋਦੀ ਜੀ ਦੇ ਨਾਲ, ਅੰਮ੍ਰਿਤਸਰ ਜਿਹੜਾ ਇੰਡੀਆ ਦਾ ਨੰਬਰ ਇੱਕ ਜਿਹੜਾ ਸਿਟੀ ਬਣਨ ਜਾ ਰਿਹਾ, ਤਰੱਕੀ ਹੋਏਗੀ, ਬਿਜ਼ਨਸ ਵਧੇਗਾ, ਲੋਕਾਂ ਨੂੰ ਕੰਮ ਮਿਲੇਗਾ। ਇੱਥੋਂ ਜਿਹੜਾ ਪੁਰਾਣਾ ਸਿਲਕ ਰੂਟ ਸੀਗਾ, ਅਫਗਾਨਿਸਤਾਨ ਤੱਕ ਜਾਂ ਯੂਰਪ ਤੱਕ ਜਿਹੜਾ ਸਮਾਨ ਜਾਂਦਾ ਸੀ ਇੱਥੋਂ, ਉਹ ਸਾਰਾ ਰੂਟ ਖੁੱਲੇਗਾ। ਸੋ ਅਸੀਂ ਅੱਜ ਇਕੱਠੇ ਹੋ ਕੇ ਅਗਰ ਜਿਤਾ ਦਿੰਦੇ ਆ ਆਪਣਾ ਆਪਣਾ ਡੈਫੀਨਿਟਲੀ ਜਿੱਤਣਗੇ। ਅਸੀਂ ਸਾਰੇ ਸੜਕਾਂ ਤੇ ਇਸੇ ਲਈ ਖਲੋਤੇ ਆ ਕਿ ਸੰਧੂ ਸਾਹਿਬ ਨੂੰ।
ਖਾਸ ਤੌਰ ਤੇ ਵਿਦੇਸ਼ ਮੰਤਰੀ ਪਹੁੰਚ ਰਹੇ ਆ, ਕੈਪਟਨ ਅਮਰਿੰਦਰ ਸਿੰਘ ਵੀ ਪਹੁੰਚ ਰਹੇ ਆ ਜੀ, ਸੋ ਕੀ
ਦੇਖੋ, ਤਿਆਰੀਆਂ ਕਿ ਸਭ ਲੋਕ ਇਕੱਠੇ ਹੋ ਗਏ ਆ ਸੰਧੂ ਸਾਹਿਬ ਨੂੰ ਜਿਤਾ ਕੇ ਭੇਜਣਾ। ਸਾਰੇ ਪੰਜਾਬੀ ਚਾਹੁੰਦੇ ਕਿ ਸਾਡਾ ਆਪਣਾ ਜਿੱਤ ਕੇ ਇੱਥੋਂ ਜਾਵੇ ਔਰ ਅੰਮ੍ਰਿਤਸਰ ਜਿਹੜਾ ਵਾ ਦੁਨੀਆ 'ਚ ਵਧੀਆ ਤੇ ਵੱਡੇ ਸ਼ਹਿਰਾਂ 'ਚ ਗਿਣਿਆ ਜਾਵੇਗਾ। ਔਰ ਮੇਰਾ ਖਿਆਲ ਹੈ ਮੌਕਾ ਹੈ ਜਦੋਂ ਅਸੀਂ ਸਾਰੇ ਇਹ ਕੰਮ ਕਰ ਰਹੇ ਹਾਂ ਔਰ ਸਾਰੇ ਮਿਲ ਕੇ ਅਸੀਂ ਸੰਧੂ ਸਾਹਿਬ ਨੂੰ ਜਿਤਾਉਣਾ ਔਰ ਇਕੱਠੇ ਹੋ ਕੇ ਅਸੀਂ ਜ਼ੋਰ ਲਗਾ ਰਹੇ ਹਾਂ। ਅਸੀਂ ਆਪ ਸੜਕਾਂ ਤੇ ਖਲੋਤੇ ਹਾਂ ਜੀ, ਇਸ ਲਈ ਖਲੋਤੇ ਹਾਂ ਕਿ ਇਹ ਦਿਲ ਕਰਦਾ ਹੈ ਕਿ ਇਹੋ ਜਿਹੇ ਬੰਦੇ ਪਾਰਲੀਮੈਂਟ 'ਚ ਜਾਣ। ਉਹ ਲੋਕ ਜਿਹੜੇ ਕਿ ਚੋਰ ਉਚੱਕੇ, ਜਿਹੜੇ ਜਿਹੜੇ ਆਪਣਾ ਆਪਣੇ ਦੇਖਦੇ ਨੇ, ਆਪਣੇ ਗੈਂਗ ਚਲਾਉਂਦੇ ਨੇ, ਉਹੋ ਜਿਹੇ ਨਹੀਂ, ਸਾਫ਼ ਸੁਥਰੇ ਲੋਕ ਜਿਹੜੇ ਚੁਣ ਕੇ ਭੇਜਣੇ ਆ। ਇਸ ਲਈ ਅਸੀਂ ਇਹਨਾਂ ਦੇ ਨਾਲ ਖਲੋਤੇ ਹਾਂ।
ਬਿਲਕੁਲ, ਸੋ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਜਿਸ ਤਰੀਕੇ ਨਾਲ ਰੋਡ ਸ਼ੋਅ ਹੈ, ਉਸ ਤਰੀਕੇ ਨਾਲ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਆ। ਵਿਦੇਸ਼ ਮੰਤਰੀ ਇੱਥੇ ਪਹੁੰਚਣਗੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾਇਮ ਰੱਖਣ ਵਾਸਤੇ ਹਰ ਇੱਕ ਚੌਂਕ ਦੇ ਉੱਤੇ ਚੈਕਿੰਗ ਹੈ, ਨਾਕਾਬੰਦੀ ਹੈ, ਉਹ ਕੀਤੀ ਜਾ ਰਹੀ ਹੈ। ਔਰ ਰੋਡ ਸ਼ੋਅ ਦੇ ਨਾਲ ਸੈਂਕੜੇ ਪੁਲਿਸ ਮੁਲਾਜ਼ਮ ਜਿਹੜੇ ਹੈ ਔਰ ਦਰਜਨਾਂ ਪੁਲਿਸ ਅਫਸਰ, ਆਲਾ ਅਧਿਕਾਰੀ ਜਿਹੜੇ ਨਾਲ ਨਾਲ ਇਸ ਰੋਡ ਸ਼ੋਅ ਦੇ ਵਿੱਚ ਜਾਣਗੇ ਔਰ ਨੋਮੀਨੇਸ਼ਨ ਜਿਹੜੀ ਫਾਈਲ ਕੀਤੀ ਜਾਣੀ ਹੈ, ਜਿਸ ਵਿੱਚ ਅੱਜ ਖਾਸ ਤੌਰ ਤੇ ਵਿਦੇਸ਼ ਮੰਤਰੀ ਪਹੁੰਚਣੇ, ਉਸੇ ਕਰਕੇ ਅੱਜ ਦੀ ਜਿਹੜੀ ਇਹ ਪੁਲਿਸ ਦੇ ਵੱਲੋਂ ਵੀ ਤਿਆਰੀ ਜਿਹੜੀ ਪੁਖਤਾ ਕੀਤੀ ਜਾ ਰਹੀ ਹੈ ਔਰ ਬਾਕੀ ਥਾਵਾਂ ਤੋਂ ਵੀ ਪੁਲਿਸ ਇੱਥੇ ਪਹੁੰਚੀ ਹੈ, ਬਾਕੀ ਜ਼ਿਲ੍ਹਿਆਂ ਦੀ ਪੁਲਿਸ ਵੀ ਇੱਥੇ ਪਹੁੰਚੀ ਹੈ ਔਰ ਨੋਮੀਨੇਸ਼ਨ ਫਾਈਲ ਜਿਹੜੀ ਅੱਜ ਕੀਤੀ ਜਾਣੀ ਹੈ ਤਰਨਜੀਤ ਸੰਧੂ ਦੇ ਵੱਲੋਂ।
ਔਰ ਜਿਸ ਦੇ ਵਿੱਚ ਅੱਜ ਭਾਜਪਾ ਦੇ ਵਰਕਰ, ਭਾਜਪਾ ਦੇ ਜਿਹੜੇ ਸੀਨੀਅਰ ਲੀਡਰ ਹੈ, ਉਹ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਕੁਝ ਸਮੇਂ ਵਿੱਚ ਤਰਨਜੀਤ ਸੰਧੂ ਇੱਥੇ ਪਹੁੰਚਣਗੇ ਤੇ ਜਿਹੜਾ ਰੋਡ ਸ਼ੋਅ ਹੈ ਉਹ ਜ਼ਿਲ੍ਹਾ ਕੰਪਲੈਕਸ ਵਾਸਤੇ ਉਹ ਨਿਕਲੇਗਾ, ਰਵਾਨਾ ਹੋਵੇਗਾ ਤੇ ਅੱਜ ਨੋਮੀਨੇਸ਼ਨ ਫਾਈਲ ਕੀਤੀ ਜਾਵੇਗੀ। ਦੂਸਰੇ ਪਾਸੇ ਅੱਜ ਅੰਮ੍ਰਿਤਸਰ ਦੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇ ਅਨਿਲ ਜੋਸ਼ੀ ਤੇ ਬੀਜੇਪੀ ਦੇ ਤਰਨਜੀਤ ਸੰਧੂ, ਅੱਜ ਦੋ ਉਮੀਦਵਾਰ ਨਾਮਜ਼ਦਗੀ ਪੱਤਰ ਭਰਨਗੇ।